ਤੁਹਾਨੂੰ ਬਾਰੇ ਜਾਵੇ ਆਮਾ ਦੀ ਪਾਰਟੀ ਤੇਜਵਾਲੇ ਸਾਹਿਬੀ ਦਾ ਤੇ ਮਾਨ ਦਾ ਮਾਨ ਸਾਹਿਬ ਦਾ ਜਿਨ੍ਹਾਂ ਨੇ ਪੰਜਾਬ ਵਿੱਚ ਕਰੇਲੂ ਖੋਲ ਤੇ ਲੋਕਾਂ ਨੂੰ ਦਵਾਈ ਲੈਣ ਵਾਸਤੇ ਮੇਰੇ ਜਾਣਾ ਪੈਂਦਾ ਇਹ ਇਹ ਨਾਲ ਲੋਕਾਂ ਨੂੰ ਬਾਲੂ ਸਹੂਲਤ ਨਹੀਂ ਬੜੀ ਵਧੀਆ ਮਿਲਦੀਆਂ ਜਿਹਦੇ ਨਾਲ ਲੋਕ ਆਪਣੀ ਦੂਰੀ ਨੂੰ ਨੇੜੇ ਨਾਲ ਕਰਕੇ ਖੇਤੀ ਪਹੁੰਚ ਸਕਦੇ ਨੇ ਤੇ ਨਾਲੇ ਇਹਦੇ ਵਿੱਚ ਇਹ ਵੀ ਗੱਲ ਹੈ ਜੀ ਕਿ ਦਵਾਈ ਲੈਣ ਵੇਲੇ ਕੋਈ ਪੈਸਾ ਨਹੀਂ ਲੱਗਣਾ ਸਿਰਫ ਇੱਕ ਹੀ ਆਵਾਦ ਨੂੰ ਇੱਥੇ ਆਉਣੀ ਤਕਲੀਫ ਹੋਣੀ ਐਂ ਨਾ ਕਹਾਂ ਧੰਨਵਾਦ ਬੈਗਰੀ ਫਸਵਾ ਗਈ ਬੋਸੋ ਸਾਹਿਬ ਫੁਲਗਰ ਨੀਤ ਜੀ ਕੀ ਕਹੋਗੇ ਅੱਜ ਮੈਂ ਸਾਰੇ ਸਮਰਾਲੇ ਦੇ ਇਲਾਕਾ ਨਿਵਾਸੀਆਂ ਨੂੰ ਮੁਬਾਰਕਵਾਦ ਦੇਣਾ ਚਾਹੁੰਦਾ ਕਿ ਜੋ ਕੋਨਾ ਦਿੱਲੀ ਚ ਖੋਲੇ ਉਸੇ ਮਾਡਲ ਤੇ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਮਾਨਯੋਗ ਆਪਣੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਤੋਪੜੇ ਨੂੰ ਪੂਰਾ ਕਰਦੇ ਹੋਏ ਅੱਜ ਸਮਰਾਲੇ ਵਿੱਚ ਆਮ ਆਦਮੀ ਕਲੀਨਿਕ ਦਾ ਉਦਘਾਟਨ ਹੋਇਆ ਤੇ ਉਹਦੇ ਨਾਲ ਸਾਰੇ ਲੋਕਾਂ ਨੂੰ ਇੱਕ ਤਾਂ ਇੰਨੀ ਵਧੀਆ ਸਹੂਲਤ ਉਹਨਾਂ ਦੇ ਘਰ ਦੇ ਨੇੜੇ ਮਿਲੂਗੀ ਸਾਰੀ ਦਵਾਈਆਂ ਫ੍ਰੀ ਸਾਰੇ ਟੈਸਟ ਫ੍ਰੀ ਅਤੇ ਵਧੀਆ এনवायरमेंट ਦੇ ਵਿੱਚ ਸਾਫ਼ ਸੁਥਰੇ ਤਰੀਕੇ ਨਾਲ ਉਹਨਾਂ ਨੂੰ ਦਵਾਈ ਮਿਲੂਗੀ ਅਤੇ ਉਹਨਾਂ ਦਾ ਦੂਰ ਨਹੀਂ ਜਾਣਾ ਪਏਗਾ ਤੇ ਇਹ ਬਹੁਤ ਹੀ ਵਧੀਆ ਇੱਕ ਸਰਕਾਰ ਦਾ ਉਪਰਾਲਾ ਹੈ ਤੇ ਹੋਰ ਵੀ ਆਮ ਆਦਮੀ ਕਲੀਨਿਕ ਆਉਣ ਵਾਲੇ ਸਮੇਂ ਚ ਖੋਲਣਗੇ ਸਰ ਕਿੰਨੇ ਡਾਕਟਰਸ ਇੱਥੇ ਬੈਠਣਗੇ ਆਮ ਆਦਮੀ ਕਲੀਨਿਕ ਦਾ ਜੋ ਪੈਟਰਨ ਹੈ ਉਹਦੇ ਵਿੱਚ ਇੱਕ ਮੈਡੀਕਲ ਆਫੀਸਰ ਇੱਕ ਫਾਰਮੇਸੀ ਕਲੀਨिकल ਅਸਿਸਟੈਂਟ ਇਹ ਤਿੰਨ ਮੁਲਾਜ਼ਮ ਹੁੰਦੇ ਸਰ ਟੈਸਟ ਵਗੈਰਾ ਜਿਹੜੇ ਹੋਣਗੇ ਜੀ ਸਾਰੇ ਟੈਸਟ ਇੱਥੇ ਹੋਣਗੇ ਜੀ ਇਹ ਪ੍ਰਾਇਮਰੀ ਹੈਲਥ ਕੇਅਰ ਹੈ ਪ੍ਰਾਇਮਰੀ ਹੈਲਥ ਕੇਅਰ ਦਾ ਮਤਲਬ ਕਿ ਜਿਹੜੇ ਟੈਸਟ ਇਸ ਲੈਵਲ ਤੇ ਹੋਣੇ ਜ਼ਰੂਰੀ ਆ ਉਹ ਟੈਸਟ ਹੋਣਗੇ ਤੇ ਉਹਦੀ ਰਿਪੋਰਟ ਵੀ ਇੱਥੇ ਮਿਲੇਗੀ ਤੇ ਉਸ ਦੇ ਬਾਅਦ ਜਿਵੇਂ ਜਿਵੇਂ ਹੋਏਗਾ ਉਸ ਤਰ੍ਹਾਂ ਚੱਲੇਗਾ ਨਾਮ ਦੱਸੋ ਮੇਰਾ ਨਾਮ ਅਮਰਤਪੂਰੀ ਜ਼ਿਲ੍ਹਾ ਪੱਤਨ ਲੁਧਿਆਣਾ ਦੀ ਹਾਤੀ ਆਮ ਆਦਮੀ ਪਾਰਟੀ ਪੰਜਾਬ ਅੱਜ ਜੋ ਉਦਘਾਟਨ ਕੀਤਾ ਗਿਆ ਆਮ ਆਦਮੀ ਕੀ ਕਹਿਣਾ ਚਾਹੁੰਦੇ ਹੋ ਅੱਜ ਜੋ ਆਮ ਆਦਮੀ ਪਾਰਟੀ ਦਾ ਉਦਘਾਟਨ ਕੀਤਾ ਗਿਆ ਏ ਵਾਰਡ ਨੰਬਰ 5 ਸਮਰਾਲਾ ਦੇ ਵਿੱਚ ਮੈਂ ਇਸ ਦੇ ਲਈ ਸਾਰੇ ਸ਼ਹਿਰ ਨਿਵਾਸੀਆਂ ਨੂੰ ਵਧਾਈ ਦਿੰਨੀ ਆ ਉਹਨਾਂ ਨੂੰ ਇਹ ਆਸ ਵੀ ਦਿਵਾਉਣੀ ਆ ਕਿ ਜਿਹੜੇ ਇਹ ਮਾਨ ਸਾਹਿਬ ਦੇ ਵੱਲੋਂ ਆਮ ਆਦਮੀ ਪਾਰਟੀ ਜਿਹੜੇ ਕਲੀਨਿਕ ਖੋਲੇ ਗਏ ਨੇ ਇਹਨਾਂ ਦੇ ਵਿੱਚ ਉਹਨਾਂ ਨੂੰ ਜੋ ਮੁੱਢਲੀਆਂ ਉਹਨਾਂ ਨੂੰ ਸਹੂਲਤਾਂ ਨੇ ਉਹ ਇੱਥੇ ਮਿਲਣਗੀਆਂ ਇੱਥੇ ਆ ਕੇ ਉਹ ਸਹੂਲਤਾਂ ਲੈ ਸਕਦੇ ਨੇ ਜਿਹੜੀਆਂ ਦਵਾਈਆਂ ਨੇ ਡਾਕਟਰ ਸਾਹਿਬ ਨੇ ਦੱਸਿਆ ਕਿ ਦਵਾਈਆਂ ਬਿਲਕੁਲ ਮੁਫਤਿਤੀਆਂ ਜਾਣਗੀਆਂ ਜਿਹੜੇ ਟੈਸਟ ਨੇ ਉਹ ਵੀ ਫ੍ਰੀ ਕੀਤੇ ਜਾਣਗੇ ਤੇ ਉਹ ਇੱਥੇ ਆ ਕੇ ਆਪਣੀਆਂ ਜਿਹੜੀ ਇੱਥੇ ਮੈਡੀਕਲ ਸਹੂਲਤਾਂ ਉਹ ਲੈ ਸਕਦੇ ਨੇ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਂਦਰੀਵਾਲ ਜੀ ਦਾ ਇੱਕ ਸੁਪਨਾ ਸੀ ਕਿ ਜਿਹੜੇ ਮੋਹੱਲਾ ਕਲੀਨਿਕ ਉਹਨਾਂ ਨੇ ਦਿੱਲੀ ਦੇ ਵਿੱਚ ਖੋਲੇ ਨੇ ਉਸੇ ਤਰ੍ਹਾਂ ਦੇ ਪੰਜਾਬ ਦੇ ਵਿੱਚ ਵੀ ਵੱਖ-ਵੱਖ ਬਾੜਾਂ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਖੋਲੇ ਜਾਣਗੇ ਅਰ ਐਸਟੇ ਦੀ ਮੈਨੂੰ ਬਧ ਖੁਸ਼ੀ ਹੈ ਕਿ ਜਿਹੜੀ ਸਮਰਾਲੇ ਦੇ ਵਿੱਚ ਬਾੜ ਦੇ ਵਿੱਚ ਬਾੜ ਨੰਬਰ 5 ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਕਲੀਨਿਕ ਖੁੱਲਿਆ ਹੈ ਇਸ ਦੇ ਲਈ ਮੈਂ ਆਪਣੇ ਹਲਕਾ ਵਿਧਾਇਕ ਸੱਦਾ ਜਤਾ ਸਿੰਘ ਵਿਆਲਪੁਰਾ ਜੀ ਦਾ ਵੀ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇਹ ਗਰੀਹ ਸੁਹੂਲਤਾ ਉਹ ਸਮਰਾਲੇ ਦੇ ਵਿੱਚ ਲੈ ਕੇ ਆਂਦੀ ਆ ਤੇ ਇਸੇ ਤਰ੍ਹਾਂ ਉਹਨਾਂ ਤੋਂ ਵੀ ਮੈਂ ਆਸ ਰੱਖ ਪਾਉਣੀ ਆ ਕਿ ਇਸੇ ਤਰੀਕੇ ਵੱਖ-ਵੱਖ ਪਾੜਾਂ ਦੇ ਵਿੱਚ ਜਿੱਥੇ-ਜਿੱਥੇ ਜ਼ਿਆਦਾ ਜ਼ਰੂਰਤ ਆ ਉਹਨਾਂ ਥਾਵਾਂ ਦੇ ਉੱਤੇ ਇਸ ਤਰੀਕੇ ਦੇ ਆਮ ਆਦਮੀ ਪਾਰਟੀ ਦੇ ਜਿਹੜੇ ਕਲੀਨਿਕ ਨੇ ਖੋਲੇ ਜਾਣ ਜਿਦੇ ਨਾਲ ਕਿ ਲੋਕਾਂ ਨੂੰ ਜਿਹੜੀਆਂ ਸਮੱਸਿਆਵਾਂ ਦੂਦ ਜਾਂਦੀ ਆ ਹਸਪੀਟਲ ਤੱਕ ਜਾਣ ਦੀ ਕੋਈ ਸਮੱਸਿਆ ਆਉਂਦੀ ਆ ਉਹ ਇੱਥੇ ਆ ਕੇ ਮੁਢਲੀ ਸਹਾਇਤਾ ਲੈ ਕੇ ਆਪਣਾ ਇਲਾਜ ਕਰਵਾ ਸਕਦੇ ਨੇ